ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ ਆਏ ਆ ਜੀ ਜ਼ਿਲ੍ਹਾ ਗੁਰਦਾਸਪੁਰ ਜੀ।
ਵਿਜੇ ਕੁਮਾਰ ਜੀ ਬਾਊ ਜੀ, ਉਹਨਾਂ ਦੀ ਛੱਤ ਤੇ। ਲਓ ਜੀ, ਬਾਊ ਜੀ ਹੁਣੀ, ਵਿਜੇ ਕੁਮਾਰ ਬਾਊ ਜੀ ਗੁਰਦਾਸਪੁਰ ਵਾਲੇ ਖਲੀਫਾ ਸਾਹਿਬ ਨੇ। ਪਾਰਟੀ ਹੈਗੀ ਆ ਅਸ਼ੋਕ ਕੁਮਾਰ ਚੂਚੂ ਜੀ, ਤੇ ਨਾਲ ਹੀ ਇਹਨਾਂ ਦੇ ਹੈਗੇ ਆ ਜੀ ਆਪਣੇ ਭਾਈ ਹੁਣੀ, ਅਸ਼ਵਨੀ ਭਾਈ ਹੁਣੀ, ਇਹ ਵੀ ਖਲੀਫਾ ਸਾਹਿਬ ਨੇ।
ਵੀਡੀਓ ਚੰਗੀ। ਲਓ ਜੀ, ਆ ਫੀਮੇਲ ਦਾ ਸ਼ੌਂਕ ਕਰੋ। ਸਹੀ ਭਾਈ, ਪਰ ਦਾ ਸ਼ੌਂਕ ਕਰੋ। ਲੱਗ ਗਿਆ। ਲਓ ਜੀ, ਆਹ ਕਬੂਤਰ।
ਕਬੂਤਰ ਫੜਿਆ ਇਹਨਾਂ ਨੇ।
ਬੜਾ ਵੱਡਾ ਕਬੂਤਰ, ਅੱਖ ਦਾ ਸ਼ੌਂਕ ਹੈ।
ਪੁਰਾਣੇ ਚੀਨੇ ਆ।
ਸਹੀ ਭਾਈ।
ਬੜੇ ਬੰਦੇ ਕਬੂਤਰ ਰੱਖੇ ਸੀ ਭਾਜੀ।
ਹਾਂ ਹਾਂ, ਦੇਖਣ ਨਹੀਂ ਦਿਆ। ਇੱਕ ਆਹ ਕਬੂਤਰ ਦਵਾਇਆ ਸੀ ਇਹਨਾਂ ਨੂੰ ਬਾਰਡਰ ਲਾਗੋਂ।
ਸਹੀ।
ਦਵਾਇਆ ਇਹਨਾਂ ਨੂੰ ਬਾਰਡਰ ਲਾਗੋਂ ਕਬੂਤਰ।
ਬਹੁਤ ਹੀ ਵਧੀਆ। ਲਓ ਜੀ, ਸ਼ੌਂਕ ਕਰ ਲਓ ਕਬੂਤਰ ਦਾ। ਸਹੀ, ਪਰ ਦਾ ਸ਼ੌਂਕ ਕਰੋ। ਇਹ ਕੱਟਿਆ ਕਿਉਂਕਿ ਬਰੀਡਿੰਗ ਵਾਸਤੇ ਪਾਇਆ ਸਾਹਮਣੇ ਬਰੀਡਰ ਸੈਟਅਪ। ਤੇ ਬਾਕੀ ਉੱਪਰ ਹੈਗੇ ਪਰਵਾਜੀ, ਕੋਈ ਤੁਹਾਨੂੰ ਪਰਵਾਜੀ ਕਬੂਤਰਾਂ ਹੈਗੇ ਸ਼ੌਂਕ ਕਰਾਉਂਦੇ ਆ ਜੀ। ਠੀਕ ਹੈ, ਆਹ ਫੁੱਲ ਤੁਹਾਨੂੰ ਕਲਰ ਦਿਖਾ ਦਿੰਦੇ।
ਝਾੜੇ ਝੂੜੇ ਪਿਆ ਲੈ।
ਲਓ ਜੀ ਦੋਸਤੋ, ਆਪਾਂ ਹੁਣ ਆ ਗਏ ਉੱਪਰ। ਇਹ ਹੈਗਾ ਇਹ ਆਪਣੇ ਵਿਜੇ ਕੁਮਾਰ ਬਾਊ ਜੀ ਗੁਰਦਾਸਪੁਰ ਵਾਲੇ, ਤੇ ਨਾਲ ਉਹਨਾਂ ਦੇ ਬੇਟਾ ਜੀ ਨੇ ਆਪਣੇ ਗੌਰਵ ਭਾਜੀ ਹੁਣੀ। ਇਹ ਤੁਹਾਨੂੰ ਸ਼ੌਂਕ ਕਰਾਉਂਦੇ ਜੀ।
ਆਹ ਲਿਆਏ ਕਬੂਤਰ ਉਡਾਉਣ ਲਈ, ਬਾਰਡਰ ਤੋਂ ਲਿਆਂਦੇ ਆ ਐਤਕੀ।
ਸਹੀ। ਪਰ ਦਾ ਕਰਾਇਓ ਸ਼ੌਂਕ। ਇਹ ਭਾਈ ਸਰੀ ਨਹੀਂ ਕੀਤੇ, ਇਦਾਂ ਹੀ ਛੱਡੇ?
ਹਾਂਜੀ। ਲਿਆਂਦੇ ਹੀ ਹਲੇ।
ਨਹੀਂ ਨਹੀਂ, ਜਦੋਂ ਆਪਣੇ ਨੇ ਗਏ।
ਨਹੀਂ ਨਹੀਂ, ਇਹ ਨਹੀਂ, ਇਹ ਹੋਰ ਇਹ ਬਾਅਦ ਚ ਲਿਆਂਦੇ ਆ।
ਬਾਅਦ ਚ ਫੇਰ ਲਿਆਂਦੇ ਜੀ।
ਕਰੋ ਜੀ ਪਰ ਦਾ ਸ਼ੌਂਕ।
ਆਪੇ ਖੁੱਲ ਜਾਣਾ।
ਬਟੇਰਾ ਟੈਡੀ ਕ੍ਰਾਸ। ਆ ਵੀ ਪੂੰਛ ਸਗੋਂ ਬਣਾ ਲੈਂਦਾ ਨੇ ਵੀਰ ਵਾਲੇ।
ਨਹੀਂ, ਕੋਈ ਨਹੀਂ, ਠੀਕ।
ਆ ਵੀ ਨਾਲ ਲਿਆਂਦਾ।
ਆ ਵੀ ਲਿਆਂਦਾ।
ਇਹ ਉੱਥੋਂ ਲਿਆਂਦਾ?
ਹਾਂਜੀ।
ਆ ਵੀ ਲਾਲ ਚੀਨੇ। ਇਹ ਵੀ ਹੁਣ ਆਪਣੇ ਅੰਮ੍ਰਿਤਸਰ ਤੇ ਬੈਨ ਆ।
ਇੱਥੇ ਹੀ ਨਹੀਂ ਪੈਂਦਾ ਜੀ।
ਇੱਥੇ ਇੱਥੇ ਵੀ ਨਹੀਂ ਪੈਂਦਾ।
ਹੈਂ?
ਨਹੀਂ ਪੈਂਦਾ।
ਅੱਛਾ, ਇੱਥੇ ਵੀ ਨਹੀਂ ਪੈਂਦਾ।
ਲੋ ਜੀ, ਆ ਲਾਲ ਚੀਨਾ ਹੈਗਾ ਵਾ।
ਆਹ ਤੇ ਉਹਦੇ ਉਦਾਂ ਹੀ ਕਬੂਤਰ ਦਿੱਤਾ ਜੀ।
ਅੱਛਾ ਅੱਛਾ, ਚਲੋ ਜੀ।
ਇਹ ਵੀ ਬੈਨ ਹੀ ਇੱਥੇ।
ਇੱਥੇ ਵੀ ਬੈਨ, ਚਲੋ ਸਹੀ ਆ ਫਿਰ ਤੇ। ਇਹ ਲੱਤ ਨਹੀਂ ਕਲਰ।
ਉੱਡਦਾ ਵੀ ਬੜਾ।
ਚੰਗਾ ਲੱਗਾ ਪਰ ਇਹਨੂੰ।
ਸਹੀ।
ਬਾਕੀ ਇਦਾਂ ਹੀ ਵਿਖਾ ਦੇ ਹੁਣ ਉੱਤੇ ਚੜੇ ਆ।
ਹਲੋ ਜੀ,
ਬਾਕੀ ਉੱਤੇ।
ਛਾਤੀ ਮਰਾ ਦੇ ਇਦਾਂ।
ਬਾਕੀ ਕਬੂਤਰ ਪਰਵਾਜੀ ਕਬੂਤਰ ਸਾਰੇ ਉੱਪਰ। ਬਹੁਤ ਹੀ ਵਧੀਆ ਜਿਹੜਾ ਸੈਟਅਪ ਬਣਾਇਆ ਵਾ ਉਸਤਾਦ ਜੀ ਨਾਲ ਨੇ। ਕਰਾਇਆ ਜੀ ਸ਼ੌਂਕ
ਆ ਕਿਹੜਾ ਚੋੜਾ ਇਹਦਾ।
ਰੱਖ ਦਾ।
ਆ ਕਾਲੇ ਪੱਲਿਆਂ ਵਾਲੇ ਦਾ ਕੀ ਮਾਹੌਲ ਆ? ਆ ਆ ਆ ਆ ਆ
ਸਹੀ ਹੈ, ਪਰਦਾ ਸ਼ੌਂਕ ਕਰਾਇਆ ਭਾਈ।
ਆ ਆਹ ਕੱਲਾ ਆ ਚਿੱਟੇ ਦੇ ਮਗਰ।
ਲੋ ਜੀ ਬਟੇਰਾ।
ਹਾਂ ਜੀ।
ਆਹੋ।
ਸਹੀ, ਫੁੱਲ ਆਏ ਕਲਰ। ਸਹੀ। ਲੋ ਜੀ, ਪਰਦਾ ਸ਼ੌਂਕ ਕਰੋ ਜੀ। ਆਪਣੇ ਏਰੀਏ 'ਚ ਭਾਜੀ ਨਿੱਕੇ ਨਿੱਕੇ ਕਬੂਤਰ ਕਰ ਲਏ ਨਾ ਆਪਾਂ।
ਹੂੰ।
ਸਹੀ ਹੈ। ਲਓ ਜੀ, ਬਹੁਤ ਹੀ ਵੱਡਾ ਕਬੂਤਰ ਵੇਖੋ ਜੀ।
ਕਿੱਡਾ ਕਬੂਤਰ ਹੋਣਾ। ਜਿੱਡਾ ਵੱਡਾ ਆਪ ਓਡਾ ਹੀ ਵੱਡਾ ਪੱਲਾ। ਪੱਲਾ ਵੀ ਕਿੱਥੇ।
ਹਾਂਜੀ।
ਪਿਛਲੇ ਸੀਜ਼ਨ ਹੀ ਇਹਨੂੰ ਭਜਾਇਆ ਜੀ। ਚੰਗਾ ਫਿਰਿਆ।
ਠੀਕ।
ਸਹੀ ਬਾਈ।
ਮਾਦੀ।
ਪਰ ਦਾ ਹੀ ਸ਼ੌਂਕ ਕਰੋ। ਸਹੀ ਹੈ। ਸਹੀ ਹੈ। ਲਓ ਜੀ, ਪਰ ਦਾ ਸ਼ੌਂਕ ਕਰ ਲਓ।
ਆ ਕਿੱਥੇ ਪਰ ਜਾਂਦੇ ਆ ਰਘਬੀਰ।
ਹਾਂਜੀ ਹਾਂਜੀ। ਸਹੀ। ਅੱਖ ਦਾ ਹੀ ਸ਼ੌਂਕ ਕਰੋ। ਸਹੀ ਹੈ।
ਮਗਰਾਂ ਚੋਂ ਨਿਕਲੀ।
ਉਹੀ ਮੈਂ ਕਹਿ ਰਿਹਾ।
ਨਹੀਂ ਸਾਲੇ ਦੇ ਆਂਦੇ ਜੀ, ਵਿਚਲੇ ਫੜ ਨਹੀਂ ਆਂਦੇ ਜੀ।
ਦੋਵੇਂ ਪਾਸੋਂ।
ਹਾਂਜੀ।
ਇੱਧਰ ਆ ਕੇ ਅੰਦਰੋਂ?
ਅੰਦਰੋਂ ਨਹੀਂ ਮੇਰੇ ਹਿਸਾਬ ਨਾਲ ਆਂਦੇ, ਅੰਦਰੋਂ ਨਹੀਂ ਆਂਦੇ ਆ ਨਾ।
ਅੰਦਰ ਦੀ ਨੀ, ਅੰਦਰ ਦੀ ਨਹੀਂ ਕੋਈ ਗੱਲ ਹੁੰਦੀ, ਲਾਸਟ ਵਾਲਿਆਂ ਦੀ ਗੱਲ ਹੁੰਦੀ।
ਨਹੀਂ, ਲਾਸਟ ਦੇ ਨਹੀਂ, ਲਾਸਟ ਵਾਲਾ ਹੀ, ਲਾਸਟ ਵਾਲੇ ਹੈਗੇ।
ਲਾਸਟ ਵਾਲੇ ਹੈਗੇ ਇਹਦੇ। ਹਾਂ।
ਲਓ ਜੀ, ਇਹ ਹੀ ਪ੍ਰਵਾਜੀ ਕੋਈ ਕਬੂਤਰ ਜਿਨ੍ਹਾਂ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਵਾ ਤੇ ਆਪਣੇ ਗੁਰਦਾਸਪੁਰ ਤੋਂ ਭਾਈ ਹੁਣੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਸਾਨੂੰ ਪਿਆਰ ਬਹੁਤ ਜ਼ਿਆਦਾ ਕੀਤਾ। ਤੇ ਆਪਣੇ ਉੱਦਣ ਵੀ ਆਪਣੇ ਉਸਤਾਦ ਜੀ ਨੇ ਅਸ਼ੋਕ ਕੁਮਾਰ ਚੂਚੂ ਜੀ, ਉਹਨਾਂ ਦੇ ਖਲੀਫਾ ਸਾਹਿਬ ਨੇ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਨੀ ਜੀ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।